ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਔਰ ਤੀਰਥ ਜੀ ਦਾ। ਤੀਰਥ ਸਿੰਘ ਪਨੈਕਲ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਤੀਰਥ ਜੀ, ਬਹੁਤ ਸਵਾਗਤ ਹੈ ਜੀ।
ਤੁਸੀਂ ਸਾਡੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਕੱਲ ਵੀ ਬਹੁਤ ਚੰਗੀ ਕਲੈਰਿਟੀ ਤੁਸੀਂ ਦਿੱਤੀ, ਤੇਰਾਂ ਚੌਦਾਂ ਹਜ਼ਾਰ ਬੱਚੇ ਸਾਡੇ ਨਾਲ ਜੁੜੇ। ਅੱਜ ਵੀ ਮੈਂ ਚਾਹੂੰਗਾ ਕਿ ਤੁਸੀਂ ਪੂਰੀ ਕਲੈਰਿਟੀ, ਜਿਹੜੀ ਨਵੀਂ ਖਬਰ ਨਿੱਤ ਕੈਨੇਡਾ ਤੋਂ ਆ ਰਹੀ ਹੈ, ਹੁਣ ਦੋ ਤਿੰਨ ਖਬਰਾਂ ਨੇ। ਇੱਕ ਤਾਂ ਸਾਡੇ ਬਹੁਤ ਸਾਰੇ ਵਿਦਿਆਰਥੀ ਇੱਥੋਂ ਵਿਜ਼ਟਰ visa ਲੈ ਕੇ ਜਾਂਦੇ ਸੀ, ਵਿਦਿਆਰਥੀ ਜਾਂ ਕਿਸੇ ਵੀ ਵਿਜ਼ਟਰ visa ਵਾਲੇ ਉੱਥੇ ਜਾ ਕੇ ਉਹ ਵਿਜ਼ਟਰ visa ਨੂੰ work permit 'ਚ ਕਨਵਰਟ ਕਰਨ ਦੀ ਐਪਲੀਕੇਸ਼ਨ ਲਾਉਂਦੇ ਸੀ। ਸਾਡੇ ਬਹੁਤ ਸਾਰੇ ਏਜੰਟ ਵੀ ਇਹ ਰਾਹ ਦਿਖਾਉਂਦੇ ਸੀ ਵਿਦਿਆਰਥੀਆਂ ਨੂੰ ਕਿ ਤੁਸੀਂ ਵਿਜ਼ਟਰ visa ਲੈ ਕੇ ਚਲੇ ਜਾਓ, ਉੱਥੇ ਜਾ ਕੇ ਸਟੱਡੀ 'ਚ ਕਨਵਰਟ ਕਰ ਲਓ ਜਾਂ L M I A ਲੈ ਲਓ। ਹੁਣ ਕਹਿੰਦੇ ਵਿਜ਼ਟਰ visa ਤੋਂ ਜਿਹੜੀ ਕਨਵਰਜ਼ਨ ਹੈ work permit 'ਚ, ਉਹਦੇ 'ਚ ਬਦਲਾਅ ਹੈ, ਕੀ ਉਹ ਬੰਦ ਕਰ ਦਿੱਤੀ ਗਈ ਹੈ ਜਾਂ ਵਿਦਿਆਰਥੀ ਕੀ ਵਿਜ਼ਟਰ ਵਾਲਾ ਉੱਥੇ work permit ਲੈ ਸਕਦਾ ਹੈ? ਇਹ ਸਾਰੀਆਂ ਇੰਪੋਰਟੈਂਟ ਪੁਆਇੰਟਸ ਨੇ। L M I A, ਜਿਹੜੇ ਸਾਡੇ ਬੱਚਿਆਂ ਦੇ ਪੁਆਇੰਟਸ ਕੈਨੇਡਾ 'ਚ ਪੂਰੇ ਨਹੀਂ ਹੋ ਰਹੇ, ਜਿਨ੍ਹਾਂ ਤੇ deport ਹੋਣ ਦਾ ਖਤਰਾ ਹੈ, ਜਾਂ ਸਾਡੇ ਹੋਣ ਵਾਲੇ ਵੀ ਵਿਦਿਆਰਥੀ ਬਹੁਤ ਸਾਰੇ, ਕੀ ਸਾਡੇ ਵਿਦਿਆਰਥੀ L M I A ਲੈ ਸਕਣਗੇ ਜਾਂ ਨਹੀਂ? ਤੀਸਰਾ, ਬਹੁਤ ਸਾਰੇ ਵਿਦਿਆਰਥੀਆਂ ਤੇ ਜਿਨ੍ਹਾਂ ਤੇ deport ਹੋਣ ਦਾ ਖਤਰਾ ਹੈ, ਜੇ ਉਹ ਵਾਪਸ ਵੀ ਆ ਜਾਂਦੇ ਨੇ ਤੇ ਐਕਸਪੀਰੀਅੰਸ ਲੈ ਲੈਂਦੇ ਨੇ, ਕੀ ਉਹ ਵਾਪਸ ਕੈਨੇਡਾ ਪੀਆਰ ਲਈ ਐਲੀਜੀਬਲ ਰਹਿਣਗੇ? ਚੌਥਾ, ਕੀ ਸਾਡੇ ਸਟੂਡੈਂਟ ਇੱਥੋਂ ਹਜੇ ਵੀ ਡਾਇਰੈਕਟ ਪੀਆਰ ਫਾਈਲ ਕਰ ਸਕਦੇ ਨੇ ਕੈਨੇਡਾ ਦੀ? ਪੰਜਵਾਂ ਸਵਾਲ, ਕੀ ਹੁਣ ਕੈਨੇਡਾ 'ਚ ਜਿਹੜੇ ਸਾਡੇ ਨਵੇਂ ਬੱਚੇ ਜਾਣਗੇ ਉਹਨਾਂ ਲਈ ਪੀਆਰ ਮਿਲੇਗੀ ਜਾਂ ਪੀਆਰ ਦੇ ਰਾਹ ਵੀ ਬੰਦ ਹੋਣਗੇ? ਸ਼ੁਰੂਆਤ ਇਸ ਗੱਲ ਤੋਂ ਕਰੋ ਤੀਰਥ ਜੀ, ਵਿਜ਼ਟਰ visa ਤੋਂ work permit ਕੈਨੇਡਾ 'ਚ ਕੀ ਉਹ ਬੰਦ ਹੋ ਗਿਆ ਜਾਂ ਉਹਦਾ ਤਰੀਕਾ ਬਦਲੂਗਾ?
ਸੋ ਆਹ ਜਿਹੜੀ ਡਿਸਕਸ਼ਨ ਆ ਕਿਤੇ ਨਾ ਕਿਤੇ ਕੱਲ ਵਾਲੀ ਵੀਡੀਓ ਦੇ ਨਾਲ ਰਿਲੇਟ ਰਹਿਣ ਵਾਲੀ ਆ, ਕਿਉਂਕਿ ਜਿੱਦਾਂ ਅਸੀਂ ਕੱਲ ਵੀ ਡਿਸਕਸ ਕੀਤਾ ਸੀ, ਕੋਈ ਦਿਨ ਖਾਲੀ ਨਹੀਂ ਜਾਂਦਾ ਕਿ ਕੈਨੇਡਾ ਵੱਲੋਂ ਰੋਜ਼ ਚੈਲੰਜਸ ਆਉਂਦੇ ਆ। ਬਟ ਮੈਂ ਅੱਜ ਉਹ ਗੱਲ ਕਹੂੰਗਾ, ਤੁਸੀਂ ਸਾਡੀਆਂ ਸਾਰੀਆਂ ਪੁਰਾਣੀਆਂ ਵੀਡੀਓਜ਼ ਖੋਲੋ, ਮੈਂ ਕਿਹਾ ਇੱਕ ਚੀਜ਼ ਕਾਮਨ ਆ ਕਿ ਮੈਂ ਹਮੇਸ਼ਾ ਆਪਣੇ ਤੇ ਲੈ ਕੇ ਗੱਲ ਕਰਨੀ ਅਸੀਂ ਪਸੰਦ ਕਰਦੇ ਆ ਕਿ ਚਾਹੇ ਅਸੀਂ ਵੀ ਕੋਈ ਸਟੇਟਮੈਂਟ ਦਿੰਦੇ ਆ ਨਾ ਯਾਰ, ਉਹਨੂੰ ਡਬਲ ਚੈੱਕ ਜ਼ਰੂਰ ਕਰ ਲਓ। ਪਤਾ ਕਿੱਥੇ? ਐਮਬੈਸੀ ਦੀ ਆਫੀਸ਼ੀਅਲ ਸਾਈਟ ਤੇ C I C dot G C dot C A ਤੇ। ਜਦ ਤੱਕ ਉੱਥੇ ਉਹ ਚੀਜ਼ ਨਹੀਂ ਚੜ੍ਹਦੀ ਤੇ ਮੈਂ ਕਹਿੰਦਾ ਉਦ ਤੱਕ ਉਸ ਚੀਜ਼ ਨੂੰ ਨਾ ਮੰਨਿਆ ਜਾਵੇ। ਸੋ ਅੱਜ ਦੀ ਡੇਟ ਤੇ ਸਾਰੇ ਪੜ੍ਹੇ ਲਿਖੇ ਆ, ਗੂਗਲ ਟਰਾਂਸਲੇਟ ਆ, ਚੰਗੀ ਤਰ੍ਹਾਂ ਪੜ੍ਹੋ, ਪੁੱਛੋ, then ਉਸ ਚੀਜ਼ ਤੇ ਕਰੋ। ਸੋ ਸਰ, ਇਹ ਜਿਹੜਾ ਜ਼ਮਾਨਾ ਨਾ ਚੱਲਣ ਦਿਆ ਸੋਸ਼ਲ ਮੀਡੀਆ ਦਾ, ਕਿਤੇ ਨਾ ਕਿਤੇ ਨਾ ਅਹ ਕਹਿ ਲਓ ਕਿ ਬਹੁਤ ਜ਼ਿਆਦਾ ਖਤਰਨਾਕ ਵਾਲਾ ਚੱਲਣ ਦਿਆ। ਤੇ ਉਹ ਹਿਸਾਬ ਆ, ਕਿਸੇ ਨੇ ਕਿਤੇ ਪ੍ਰੋਬਲਮ ਆ, ਕਿਸੇ ਦੇ ਘਰ ਅੱਗ ਲੱਗੀ ਤੇ ਲੋਕ ਵੀਡੀਓ ਬਣਾਉਣ ਵੀਡੀਓ ਬਣਾ ਕੇ ਉਹਦੇ ਰਿਸ਼ਤੇਦਾਰਾਂ ਨੂੰ ਭੇਜਦੇ, ਦੇਖੋ ਜੀ ਇਹਦੇ ਘਰ ਅੱਗ ਲੱਗੀ, ਯਾਰ ਕੋਈ ਪਾਣੀ ਦੀ ਬਾਲਟੀ ਲੈ ਜਾਓ, ਕੋਈ ਹੈਲਪ ਕਰ ਦਿਓ, ਕੋਈ ਬਚਾ ਦਿਓ। ਸੋ ਇਸ ਵੇਲੇ ਸਿਰਫ ਪਤਾ ਕੀ ਆ, ਪ੍ਰੋਬਲਮ ਨੂੰ ਹੁੰਦੀ ਨਹੀਂ ਜਿੰਨਾ ਵਧਾ ਚੜਾ ਕੇ ਦੱਸਿਆ ਜਾਂਦਾ। ਸੋ ਮੈਂ ਸਰ, ਤੁਸੀਂ ਬਹੁਤ ਸੀਨੀਅਰ ਪੱਤਰਕਾਰ ਹੋ ਤੇ ਮੈਂ ਤੁਸੀਂ ਬਹੁਤ ਵਧੀਆ ਇਨੀਸ਼ੀਏਟਿਵ ਲਿੱਤਾ ਕਿ ਜਿਹੜੀ ਕੋਈ ਇੱਦਾਂ ਦਾ ਅਪਡੇਟ ਆ, ਆਪਾਂ ਨਾਲ ਹੀ ਲਾਈਵ ਉੱਤੇ ਡਿਸਕਸ਼ਨ ਕਰਨੀ ਆ, ਕਿਉਂਕਿ ਇਹ ਚਾਹੀਦਾ ਵੀ ਆ, ਕਿਉਂਕਿ ਜਦ ਤੱਕ ਸਰ YouTube ਤੋਂ, ਇੰਸਟਾ ਤੋਂ, Facebook ਤੋਂ, ਵੱਖ-ਵੱਖ ਸੋਸ਼ਲ ਮੀਡੀਆ ਅਦਾਰਿਆਂ ਤੋਂ ਵਿਊਜ਼ ਦੇ ਆਧਾਰ ਤੇ, ਖਬਰ ਦੇ ਆਧਾਰ ਤੇ ਨਹੀਂ, ਵਿਊਜ਼ ਦੇ ਆਧਾਰ ਤੇ ਪੈਸੇ ਆਉਂਦੇ ਰਹਿਣਗੇ ਸਰ, ਆਪਾਂ ਵੀ ਕੁਝ ਵੀ ਚਲਾ ਸਕਦੇ ਹਾਂ। ਤੇ ਬਾਕੀ ਇਹ ਹਿਊਮਨ ਨੇਚਰ ਹੈਗਾ, ਉਹ ਕਹਿੰਦੇ ਨਾ ਮਸਾਲਾ ਜਾਂ ਤੁੜਕਾ ਲੱਗੀ ਹੋਈ ਚੀਜ਼ ਜ਼ਿਆਦਾ ਪਸੰਦ ਆਉਂਦੀ ਆ, ਨੈਗੇਟਿਵਿਟੀ ਨਾ, ਉਹ ਜ਼ਿਆਦਾ ਵਿਊਜ਼ ਚੱਲਦੇ ਉੱਪਰ ਜਾਈ ਜਾਂਦੇ ਆ। ਪਰ ਮੇਰਾ ਤਾਂ ਇੱਕੋ ਹੀ ਸੁਨੇਹਾ ਵਾ, ਸਾਰੇ ਸਤਿਕਾਰਯੋਗ ਆ, ਜੇ ਪ੍ਰੋਬਲਮ ਆਉਂਦੀ ਆ, ਯਾਰ ਪ੍ਰੋਬਲਮ ਨੇ ਤਾਂ ਰੋਜ਼ ਆਉਣੀ ਆ, ਜ਼ਿੰਦਗੀ ਦਾ ਨਾਮ ਹੀ ਮੈਂ ਤਾਂ ਕਹੂੰਗਾ ਕਿ ਪ੍ਰੋਬਲਮ ਨੂੰ ਫੇਸ ਕਰਨਾ। ਜੇ ਪ੍ਰੋਬਲਮ ਆਉਂਦੀ ਆ ਤਾਂ ਉਹਦਾ ਹੱਲ ਵੀ ਜ਼ਰੂਰ ਦੱਸਿਆ ਕਰੋ। ਸੋ ਕਿਉਂਕਿ ਨਾ ਆਪਣੀ ਕਮਿਊਨਿਟੀ ਬਹੁਤ ਜ਼ਿਆਦਾ ਕੈਨੇਡਾ ਉੱਥੇ ਰਹਿੰਦੀ ਆ, ਨੋ ਡਾਊਟ ਸਾਡਾ ਕਾਰੋਬਾਰ ਚੱਲਦਾ, ਕਈ ਵਾਰੀ ਲੱਗਾ ਹੋਊ ਕਿ ਇਹ ਸ਼ਾਇਦ ਬਣਾ ਚੜਾ ਕੇ ਪੋਜ਼ਿਟਿਵ ਗੱਲਾਂ ਕਰਦੇ ਆ। ਮੈਂ ਕਹਿੰਦਾ ਕਿ ਪਤਾ ਨਹੀਂ ਇੱਕ ਸ਼ੁਰੂ ਤੋਂ ਰੱਬ ਨੇ, ਵਾਹਿਗੁਰੂ ਨੇ ਨੇਚਰ ਦਿੱਤੀ ਆ ਕਿ ਆਪਾਂ ਤਾਂ ਹੱਲ ਵਾਲੇ ਪਾਸੇ ਜਾਈਦਾ, ਯਾਰ ਪ੍ਰੋਬਲਮ ਤਾਂ ਆਉਣੀ ਆ, ਹੱਲ ਹੱਲ ਕੀ ਹੈਗਾ, ਉਧਰਲੇ ਪਾਸੇ ਨੂੰ ਤੁਰ ਪਓ। ਸੋ ਇਸ ਚੀਜ਼ ਤੋਂ ਡਰਨਾ ਛੱਡ ਦਿਓ ਸਾਰਿਆਂ ਨੂੰ, ਮੇਰੀ ਦਰਸ਼ਕਾਂ ਨੂੰ ਬੇਨਤੀ ਆ ਤੇ ਬੱਚਿਆਂ ਨੂੰ ਵੀ ਜਿਗਰਾ ਰੱਖੋ, ਯਾਰ ਕੁਛ ਨਹੀਂ ਹੋ ਚੱਲਾ, ਸਿਰਫ ਤੇ ਸਿਰਫ ਸਹੀ ਰਾਹ, ਰੂਲਸ ਐਂਡ ਰੈਗੂਲੇਸ਼ਨ ਨੂੰ ਜੇ ਚੇਂਜ ਹੁੰਦੇ ਤੇ ਆਪਾਂ ਵੀ ਉਹਦੇ ਅਕੋਰਡਿੰਗ ਚੇਂਜ ਰਸਤਾ ਬਦਲਣਾ, ਸਾਰਾ ਕੁਝ ਸਿਰੇ ਲੱਗੂਗਾ, ਕੁਛ ਨਹੀਂ ਹੋਣ ਵਾਲਾ ਸਰ ਜਿੰਨਾ ਵੱਡਾ ਰਿਊਮਰ ਆ। ਸੋ ਹੁਣ ਆਪਾਂ ਵਨ ਬਾਈ ਵਨ ਸਰ ਜਿਹੜੇ ਪੁਆਇੰਟਸ ਤੇ ਆਵਾਂਗੇ। ਪਹਿਲੀ ਗੱਲ ਤਾਂ ਸਰ ਜਿਹੜਾ work permit ਜਿਹੜਾ ਰੌਲਾ ਵਾ, ਟੈਗ ਲਾਈਨ ਵੱਡੀਆਂ ਵੱਡੀਆਂ ਕਿ ਹੁਣ visitor visa to work permit ਜਿਹੜਾ ਬੰਦ। ਸੋ ਪਹਿਲੀ ਇਹਦੀ ਮੈਂ ਸੱਚਾਈ, ਇਹਦੇ ਫਾਇਦੇ ਨੁਕਸਾਨਾਂ ਦੀ ਵੀ ਗੱਲ ਕਰੂੰਗਾ। ਪਹਿਲੀ ਸੱਚਾਈ ਦੱਸ ਦਵਾਂ ਸਰ, ਲੋਕਡਾਊਨ ਇਹ ਪਹਿਲੋਂ ਕੀ ਹੁੰਦਾ ਸੀਗਾ, ਬੰਦੇ ਨੂੰ ਯੂ ਐਸ ਏ ਬਾਰਡਰ ਤੇ ਜਾ ਕੇ ਪੇਪਰ ਫਾਈਲ ਬਣਾ ਕੇ ਲੈ ਕੇ ਜਾ ਕੇ ਇੰਟਰਵਿਊ ਦੇ ਕੇ then ਉੱਥੋਂ work permit ਲੈ ਕੇ ਆਉਂਦਾ ਸੀਗਾ, ਠੀਕ ਆ। ਲੋਕਡਾਊਨ 'ਚ ਹੋਏ ਜਦੋਂ one to one personal meeting ਘਟੀਆਂ, ਉਹਨਾਂ ਨੇ ਆਪਣੇ ਕਰਾਇਆ, ਉਹਨਾਂ ਨੇ ਇੱਕ ਆਨਲਾਈਨ ਸਰਵਿਸ ਸ਼ੁਰੂ ਕਰਤੀ ਕਿ ਆਨਲਾਈਨ ਤੁਸੀਂ ਜਿਹੜਾ ਆਪਣਾ work permit ਵੀ ਅਪਲਾਈ ਕਰ ਸਕਦੇ ਆ, ਸਵਿਚ ਕਰ ਸਕਦੇ ਆ, ਚੇਂਜ ਕਰ ਸਕਦੇ ਆ। ਸੋ ਉਹ ਉਹਨਾਂ ਨੇ ਸਰਵਿਸ ਇੰਸਟੈਂਟਲੀ ਬੰਦ ਕੀਤੀ ਆ ਅਠਾਈ ਅਗਸਤ ਤੋਂ, ਤੇ ਨਾਲ ਦੀ ਨਾਲ ਕਹਿ ਤਾ ਅਠਾਈ ਅਗਸਤ ਤੋਂ ਪਹਿਲੀਆਂ ਜਿਹੜੀਆਂ ਫਾਈਲਾਂ ਲੱਗੀਆਂ ਹੋਈਆਂ ਉਹਨਾਂ ਤੇ ਅਸੀਂ ਕੰਮ ਜ਼ਰੂਰ ਕਰਾਂਗੇ। ਤੇ ਅੱਜ ਇੱਕ ਹੋਰ ਦੱਸ ਦਵਾਂ ਸਰ, ਮੈਂ ਹੁਣੀ ਜਿਹੜਾ ਨਾ ਅਪਡੇਟ ਦੇਖ ਰਿਹਾ ਸੀਗਾ, ਸੋ ਮੈਂ ਤੁਹਾਨੂੰ ਵੀ ਹੁਣੀ ਭੇਜ ਕੇ ਹਟਿਆ ਸਰ। ਸੋ ਅਪਡੇਟ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਸਾਡੀ ਇਸ ਚੀਜ਼ ਦਾ ਨਜਾਇਜ਼ ਫਾਇਦਾ ਚੱਕਿਆ ਗਿਆ ਕਈ ਪਲੇਅਰਸ ਵੱਲੋਂ। ਸੋ ਇੱਕ ਜਿਹੜੀ ਇਹ ਬਹੁਤ ਵੱਡੀ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ, ਸਾਨੂੰ ਪਤਾ ਸੀਗਾ। ਸੋ ਮੈਂ ਦੇਖੋ ਇਹ ਆ ਦੇਖੋ ਸਾਫ਼ ਤੌਰ ਤੇ ਲਿਖਿਆ ਕਿ I R C C also aware that ਕਿ ਜਿਹੜੇ ਕਈ ਬੈਡ ਪਲੇਅਰਸ ਵੱਲੋਂ ਸਾਡਾ
Some bad actors were ਜੀ some bad actors were using the policy to mislead foreign nationals into working in Canada without authorization.
ਜਿਹੜਾ Yes, ਸੋ ਮਤਲਬ ਕਿ ਬਹੁਤ ਚੀਜ਼ਾਂ ਦਾ ਮਿਸਯੂਜ਼ ਹੋਇਆ। ਤੇ ਹੁਣ ਮੈਂ ਇਹ ਦੱਸ ਦਵਾਂ, ਹਜੇ ਵੀ ਵਿਜ਼ਟਰ visa, ਮੈਂ ਮੈਂ ਪੋਜ਼ਿਟਿਵ ਗੱਲ ਕਰਦਾ, ਹਜੇ ਵੀ ਵਿਜ਼ਟਰ visa work ਉੱਥੇ ਏਅਰ ਜਿਹੜਾ ਕਿ ਐਮਬੈਸੀ, ਸੌਰੀ, ਬਾਰਡਰ ਤੇ ਜਾ ਕੇ ਪ੍ਰੋਪਰ ਫਾਈਲ ਬਣਾ ਕੇ, ਪ੍ਰੋਪਰ ਐਲਐਮਆਈ ਲੈ ਕੇ, ਆਪਣੇ ਆਪ ਨੂੰ ਜਸਟੀਫਾਈ ਕਰਕੇ ਹਜੇ ਵੀ work permit ਲੈ ਸਕਦਾ। ਮਤਲਬ ਪੁਰਾਣਾ ਸਿਸਟਮ ਸ਼ੁਰੂ ਹੋ ਗਿਆ। ਤੇ ਅੱਜ ਦੱਸ ਦਵਾਂ ਸਰ, ਇਹ ਜਿਹੜਾ ਸਿਸਟਮ ਉਹਨਾਂ ਨੇ ਫੈਬ ਦੋ ਹਜ਼ਾਰ ਪੱਚੀ ਤੱਕ ਇਹਨੂੰ ਸਸਪੈਂਡ ਕੀਤਾ। ਕਹਿੰਦੇ ਅਸੀਂ ਦੇਖਣਾ ਚਾਹੁੰਦੇ ਆ ਕੀ ਫਰਕ ਹੁੰਦਾ, ਕੀ ਚੀਜ਼ਾਂ ਵਧੀਆ ਨੈਗੇਟਿਵ ਹੁੰਦੀਆਂ, ਇਸ ਚੀਜ਼ ਨੂੰ ਕੰਟੀਨਿਊ ਆਨਲਾਈਨ ਕਰਨਾ ਜਾਂ ਨਹੀਂ ਕਰਨਾ। ਸੋ ਮੀਨਸ ਕਹਿ ਲਓ ਕਿ ਇੱਕ ਸਰਵਿਸ ਬੰਦ ਹੋਈ ਆ, ਸਿਸਟਮ ਮਤਲਬ ਕਿ ਉਹ ਕੈਟਾਗਰੀ ਬੰਦ ਨਹੀਂ ਕੀਤੀ। ਸੋ ਪਹਿਲੀ ਗੱਲ ਤਾਂ ਇਹ ਚੀਜ਼ ਮੈਂ ਕਹਿ ਦਵਾਂ। ਤੇ ਦੂਜੀ ਚੀਜ਼ ਇਹਦੇ ਮੈਂ ਫਾਇਦੇ ਨੁਕਸਾਨ ਦੀ ਗੱਲ ਕਰਦਾ ਸਰ, ਆ ਪਿਛਲੇ ਸਮੇਂ ਦੇ ਵਿੱਚ ਜਿੱਦਾਂ ਉਹ ਕੈਨੇਡਾ ਨੇ ਬਾਰਡਰ ਖੋਲ੍ਹੇ ਸੀ ਨਾ, ਉਹ ਮਤਲਬ ਬਾਰਡਰ ਕਹਿ ਲਓ ਕਿ ਜਾਂ ਗੇਟ ਖੋਲ੍ਹਤੇ ਸੀ ਵੀਜ਼ਿਆਂ ਦੇ, ਜਿਹੜੀ ਰੀਚ ਜਿਹੜਾ ਸਿਸਟਮ ਆ ਉਹ ਅਵੇਅਰ ਹੋ ਜਾਵੇ। ਸਾਰੇ ਪੈਸੇ visa ਲੱਗਣ ਤੋਂ ਬਾਅਦ visa ਲੱਗਣ ਤੋਂ ਬਾਅਦ ਅਸੀਂ ਵੀ ਸਰ ਵਿਜ਼ਟਰ visa ਤੇ ਕਹਿੰਦੇ ਕਿ ਯਾਰ ਫੀਸ ਦੇਣੀ ਬਾਅਦ ਚ ਦੇਣੀ, ਪਰ ਸਾਡੀ ਫੀਸ ਕੈਨੇਡਾ ਦੀ ਏਅਰ ਟਿਕਟ ਤੋਂ ਘੱਟ ਲਈ ਜਾਂਦੀ ਆ ਸਾਡੇ ਕੋਲੋਂ ਸਰ। ਕੋਈ ਇਹ ਨਹੀਂ ਕਿ ਇੰਨੇ ਕੁ ਪੈਸੇ ਲੈ ਲਵਾਂ ਕਿ ਬੰਦਾ ਗਿਆ। ਸੋ ਮੈਂ ਦੱਸ ਦਵਾਂ ਕਿ ਰੀਚਾਂ ਦੇ ਨਾਂ ਤੇ ਪੰਜ, ਦਸ, ਪੰਦਰਾਂ, ਵੀਹ, ਪੱਚੀ ਵਟਐਵਰ ਜੋ ਵੀ ਤੁਸੀਂ rate ਦੇ, ਚਾਲੀ ਚਾਲੀ ਤੱਕ ਵੀ ਇੱਥੇ ਲੋਕਾਂ ਨੂੰ ਮੈਂ ਮਿਲਿਆ, ਉਹ ਬਚ ਲਓ, ਉਹਨਾਂ ਦਾ ਕੁਝ ਨਹੀਂ ਬਣੇਗਾ। ਸੋ ਅੱਜ ਇਸ ਵੇਲੇ ਮੈਂ ਦੱਸਾਂ ਕੈਨੇਡਾ visa ਦੁਬਾਰਾ ਦੱਸੂੰਗਾ, ਕੈਨੇਡਾ ਦੀ ਕੋਈ ਗਲਤੀ ਨਹੀਂ, ਕੈਨੇਡਾ ਬਹੁਤ visa ਵੰਡਿਆ, ਗਲਤੀ ਹੈਗੀ ਆ ਕਿ ਅਸੀਂ ਉਹ ਚੀਜ਼ ਨੂੰ ਨਾ ਪਛਾਣ ਸਕੇ, ਆਪਣਾ ਫਾਈਨੈਂਸ਼ੀਅਲ ਲਾਸ ਕਰਾ ਕੇ ਲੱਖਾਂ ਰੁਪਇਆ ਦੇ ਕੇ ਆਪਣਾ ਨੁਕਸਾਨ ਕੀਤਾ ਅੱਗੇ ਜਾ ਕੇ ਐਲਐਮਆਈ ਜਾਂ ਅਸਾਈਲਮ ਵਾਲੇ ਪਾਸੇ ਨੂੰ। ਸੋ ਆਹ ਜੋ ਸਿਸਟਮ ਹੋ ਰਿਹਾ, ਰਿਕਾਰਡ ਕਰਕੇ ਰੱਖ ਲਓ ਵੀਡੀਓ, ਲੌਂਗ ਟਰਮ 'ਚ ਤੁਹਾਡਾ ਤੁਹਾਡੇ ਬੱਚਿਆਂ ਦਾ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ, ਕਿਉਂਕਿ ਐਕਸਪਲੋਇਟ ਹੋਣਾ ਸ਼ੁਰੂ ਹੋ ਗਿਆ ਸੀ ਸਿਸਟਮ। ਸੋ ਇਸ ਚੀਜ਼ ਦਾ ਫਾਇਦਾ ਹੀ ਫਾਇਦਾ ਹੈਗਾ ਵਾ। ਸੋ ਆ ਜੋ ਚੀਜ਼ਾਂ ਹੋਈਆਂ, ਤੇ ਸਰ ਇੱਕ ਚੀਜ਼ ਮੈਂ ਇੱਕ ਹੋਰ ਐਡ ਆਨ ਕਰ ਲਵਾਂ, ਲੱਗੀਆਂ ਫਾਈਲਾਂ ਤੇ ਪੋਜ਼ਿਟਿਵ ਇੰਪੈਕਟ ਆਊਗਾ, ਵਿਜ਼ਟਰ visa ਤੇ ਵੀਜ਼ੇ ਜ਼ਿਆਦਾ ਆਣਗੇ, ਕਿਉਂਕਿ ਉਹਨਾਂ ਨੂੰ ਵੀ ਪਤਾ ਨਾ ਕਿ ਹੁਣ ਉਹ ਕਨਵਰਜਨ ਦੀ ਰੇਸ਼ੋ ਘਟ ਜਾਏਗੀ, ਕਿਉਂਕਿ ਜਿਹੜਾ ਬੰਦਾ ਜਾ ਕੇ ਸਿੱਧਾ ਅਸਾਈਲਮ, ਸਿੱਧਾ work permit ਐਲਐਮਆਈ ਪਾ ਰਿਹਾ ਸੀਗਾ, ਉਹ ਚੀਜ਼ਾਂ ਘਟ ਜਾਣਗੀਆਂ। ਐਲਐਮਆਈ ਤੇ ਵੀ ਉਹਨੇ ਕੱਲ ਜਿਹੜੀ ਰੋਕ ਪਾਬੰਦੀਆਂ ਵਧਾ ਦਿੱਤੀਆਂ। ਸੋ ਇਹ ਇਹ ਹਰ ਚੀਜ਼ ਤੁਹਾਡੇ ਫੇਵਰ ਦੇ ਵਿੱਚ ਜਾਏਗੀ। ਕੈਨੇਡਾ ਜਾਓ, ਸਹੀ ਤਰੀਕੇ ਨਾਲ ਜਾਓ, ਘੱਟ ਪੈਸਾ ਖਰਚ ਕੇ ਜਾਓ, ਪੈਸਾ ਲਾਉਣਾ ਵਾ ਸਹੀ ਤਰੀਕੇ ਨਾਲ ਇਨਵੈਸਟ, ਆਪਣੇ ਤੇ ਪੈਸਾ ਇਨਵੈਸਟ ਕਰੋ ਸਰ, ਇਹ ਨਜ਼ਾਰੇ ਆ। ਸਰ ਜਿਹੜਾ ਤੁਹਾਡਾ ਦੂਜਾ ਸਵਾਲ ਵੀ ਮੈਂ ਜਵਾਬ ਦੇ ਦੇਵਾਂ, ਸਟੂਡੈਂਟ ਬੜਾ ਡਰਿਆ ਹੋਇਆ ਆ। ਜਿਹੜਾ ਖਾਸ ਤੌਰ ਤੇ ਮੈਂ ਗੱਲ ਕਰਾਂ ਇਸ ਵੇਲੇ ਮੇਨ ਟਾਰਗੇਟ ਤਾਂ ਦੋ ਕੈਟਾਗਰੀਜ਼ ਆ ਸਟੂਡੈਂਟ ਜਿਹੜਾ ਉੱਤੇ ਫਸਿਆ। ਪਹਿਲੀ ਗੱਲ ਤਾਂ ਜਿਹਦਾ visa ਐਕਸਪਾਇਰ ਹੋ ਗਿਆ, ਪੋਸਟ ਗ੍ਰੈਜੂਏਟ work permit ਜਿਹੜਾ ਮਿਲੇ ਸੀ ਉਹ ਐਕਸਪਾਇਰ ਹੋ ਗਿਆ। ਕਈਆਂ ਨੇ ਵਿਜ਼ਟਰ visa ਅਪਲਾਈ ਕੀਤਾ, ਰਿਕਾਰਡ visa ਅਪਲਾਈ ਕੀਤਾ, ਵਿਜ਼ਟਰ ਰਿਕਾਰਡ visa, ਜੇ ਕਈਆਂ ਦਾ ਥੋੜ੍ਹਿਆਂ ਮਹੀਨਿਆਂ 'ਚ ਹੋ ਜਾਣਾ। ਜਾਂ ਦੂਜੀ ਪ੍ਰੋਬਲਮ ਉੱਥੇ ਹੈ ਕਿ ਪਾਰਟ ਟਾਈਮ ਕੰਮ ਦੀ ਚੌਵੀ ਵਾਲੇ ਬੱਚੇ ਜਿਹੜੇ ਦੋ ਹਜ਼ਾਰ ਚੌਵੀ ਚ ਗਏ ਪਹਿਲੇ, ਤਕਰੀਬਨ ਲਗਭਗ ਮੋਸਟ ਆਫ ਦਾ ਨੜਿੰਨਵੇਂ ਪਰਸੈਂਟ ਬੱਚੇ ਮਤਲਬ ਕਿ ਔਨ ਟਰੈਕ ਹੈ, ਜੇ ਪਾਰਟ ਟਾਈਮ ਜੌਬਸ ਲੱਭੀਆਂ ਆਪਣੇ ਖਰਚੇ ਕੱਢ ਰਹੇ। ਸੋ ਦੋ ਜਿਹੜੇ ਕਿ ਕੈਟਾਗਰੀਜ਼ ਵਾਲੇ ਬੱਚੇ ਜਿਹੜੇ ਪ੍ਰੋਬਲਮ ਆ, ਪਹਿਲੀ ਮੈਂ ਦੱਸਦਾ ਆ ਚੌਵੀ ਜਿਹੜਾ ਬੱਚੇ ਦਾ ਹੁਣ work permit ਮੁੱਕ ਮੁੱਕ ਗਿਆ ਜਾਂ ਮੁੱਕਣ ਵਾਲਾ, ਉਸ ਬੱਚੇ ਕੋਲ ਸਰ ਇੱਕੋ ਹੀ ਰਾਹ, ਜੇ Canada 'ਚ ਰਹਿਣਾ, ਟਾਈਮ ਗੇਨ ਕਰਨਾ ਪੈਣਾ ਉਹਨੂੰ। ਟਾਈਮ ਗੇਨ ਉਹਦਾ ਤਾਂ ਹੀ ਹੋਣਾ ਐਲ ਐਮ ਆਈ ਲੈ ਕੇ। ਹਜੇ ਵੀ ਉਹਨੂੰ ਲੈਣੀ ਪੈਣੀ ਹੈ ਐਲ ਐਮ ਆਈ, ਚਾਹੇ ਉਹਨੂੰ ਸਾਲ ਦੀ ਮਿਲੇ, ਚਾਹੇ ਉਹਨੂੰ ਦੋ ਸਾਲ ਦੀ ਮਿਲੇ, ਚਾਹੇ ਉਹਨੂੰ ਰੀਜਨਲ ਏਰੀਆ, ਉਹਨੂੰ ਲੈਣੀ ਹੀ ਪੈਣੀ, ਉਹਨੂੰ ਟਾਈਮ ਗੇਨ ਕਰਨਾ ਪੈਣਾ, ਨਹੀਂ ਤਾਂ ਉਹਨੂੰ Canada ਛੱਡਣਾ ਪੈਣਾ। ਆ deport deport ਵਰਡ ਤਾਂ ਸਰ ਮੈਂ ਤਾਂ ਕਹੂੰਗਾ ਕਿ ਇਹ ਸੋਸ਼ਲ ਮੀਡੀਆ ਤੋਂ ਹੀ ਜਿਹੜਾ ਕਿ ਆਇਆ ਕਿ deport ਕੀਤੇ ਜਾਣਗੇ। Deport deport ਨਹੀਂ ਕੋਈ ਹੁੰਦਾ। Deport ਤਾਂ ਤਾਂ ਹੋਊਗਾ ਜੇ ਮੈਂ Canada ਦਾ ਰੂਲਸ ਤੋੜੂੰਗਾ, ਜੇ Canada ਦੀ ਜਿਹੜੀ ਮੈਨੂੰ ਪਰਮਿਸ਼ਨ ਦਿੱਤੀ ਗਈ ਉਹਨੂੰ ਮੈਂ ਤੋੜੂੰਗਾ, ਕੋਈ ਕ੍ਰਾਈਮ ਕਰੂੰਗਾ, ਕੋਈ ਗਲਤ ਕੰਮ ਕਰੂੰਗਾ, ਕੋਈ ਸ਼ਾਰਟਕਟ ਮਾਰੂੰਗਾ, ਤਾਂ deport ਜਿਹੜਾ ਹੋਊਗਾ, ਨਹੀਂ ਤਾਂ deport ਲਾਗੇ ਛਾਗੇ ਵੀ ਨਹੀਂ ਹੈਗਾ। ਸੋ ਡਰਨ ਦੀ ਲੋੜ ਨਹੀਂ। ਤੇ ਇੱਕ ਡੱਲਾ ਸਾਹਿਬ ਨੇ ਹੋਰ ਕਿਹਾ ਸੀ ਕਿ ਇਹ ਬੱਚਾ ਇੰਡੀਆ ਆ ਸਕਦਾ, ਕਿ ਇੰਡੀਆ ਆ ਕੇ ਦੁਬਾਰਾ ਜਾਣਾ ਸੌਖਾ ਹੋ ਸਕਦਾ? ਬਿਲਕੁਲ ਹੋ ਸਕਦਾ, ਜੇ ਮੈਂ ਉਸ ਟਾਈਮ ਪੀਰੀਅਡ 'ਚ ਰਹੂੰਗਾ, ਜੇ ਮੈਂ Canada ਦੇ ਸਾਰੇ rules and regulation, time boundation ਜੋ ਵੀ ਮੈਨੂੰ ਮਿਲੀ ਮੈਂ ਫੋਲੋ ਕੀਤੀ ਹੋਊਗੀ। ਹੰਡਰਡ ਪਰਸੈਂਟ ਬਿਲਕੁਲ ਸੱਚਾਈ ਆ, ਤੁਸੀਂ Canada ਦੁਬਾਰਾ ਜਿਹੜਾ ਕੀ ਆ ਜਾ ਸਕਦੇ ਆ ਤੇ ਇੰਡੀਆ ਤੋਂ ਵੀ ਜਿਹੜਾ ਕੀ ਆ ਤੁਸੀਂ ਜਿਹੜਾ ਕੀ ਆ ਦੁਬਾਰਾ ਉੱਥੇ ਪੀਆਰ ਅਪਲਾਈ ਕਰ ਸਕਦੇ ਆ। ਸੋ ਯੈਸ, ਹੰਡਰਡ ਪਰਸੈਂਟ ਪੋਸੀਬਿਲਿਟੀ ਤੇ ਹੈਗਾ। ਦੂਜੀ ਚੀਜ਼ ਜਿਹੜਾ ਕਿ ਟੈਨਸ਼ਨ ਇਹ ਹੈਗੀ ਕਿ ਜਿਹੜਾ ਐਕਸਪ੍ਰੈਸ ਐਂਟਰੀ ਦੇ ਪੁਆਇੰਟ ਬੜੇ ਉੱਪਰ ਚਲਾ ਚੁੱਕੇ ਆ, ਪੰਜ ਸੌ ਪਲੱਸ ਪੰਜ ਸੌ ਦਸ ਲਾਸਟ ਡਰਾਅ ਸੀਗਾ। ਹਾਂ, ਉਹਨੂੰ ਮੈਚ ਕਰਨਾ ਥੋੜਾ ਜਿਹਾ ਚੈਲੰਜਿੰਗ ਜ਼ਰੂਰ ਆ। ਸੋ ਉਹਦੇ ਵਾਸਤੇ ਆਪਾਂ ਇੰਡੀਆ 'ਚ ਵੀ ਜੇ ਕੰਮ ਕਰਦੇ ਆ, ਮੈਨੂੰ ਪੁਆਇੰਟਸ ਐਡ ਹੋਣਗੇ, ਮੈਂ ਆਪਣੀ ਲੈਂਗੁਏਜ ਨੂੰ ਵਧਾ ਸਕਦਾ ਵਾਂ, ਆਇਲਟਸ ਨਾਲ ਪੁਆਇੰਟ ਵਧਾ ਸਕਦਾ, ਮੈਂ ਇੰਡੀਆ 'ਚ ਆ ਕੇ ਵੀ ਫ੍ਰੈਂਚ ਸਿੱਖ ਕੇ ਸਿੱਧੀ ਪੀਆਰ ਵਾਸਤੇ ਐਲੀਜੀਬਲ ਹੋ ਸਕਦਾ। ਸੋ ਮੀਨਸ ਟੂ ਸੇ ਰਾਹ ਨਹੀਂ ਮੁੱਕੇ, ਸਿਰਫ ਇੱਕੋ ਚੀਜ਼ ਹੈਗੀ ਆ ਸਾਨੂੰ ਅਵੇਅਰ ਰਹਿਣ ਦੀ। ਸੋ ਇਹ ਬੱਚਿਆਂ ਨੂੰ ਗੱਲ ਕੀ ਆ, ਇੱਕ ਵੱਡਾ ਜਿਹਾ ਦਿਲ ਰੱਖਣ ਦੀ ਆ, ਮਿਹਨਤ ਕਰਨੀ ਪੈਣੀ ਆ ਥੋੜੀ ਜਿਹੀ ਆਪਣੇ ਤੇ। ਆਪ ਮੈਂ ਕਹਿੰਦਾ ਆਪਣੇ ਤੇ ਮਿਹਨਤ ਕਰ ਲਓ, ਲੱਖਾਂ ਰੁਪਇਆ ਬਚਾ ਲਓਗੇ, ਰੈਦਰ ਦੈਨ ਕਿ ਉਸ ਲਾਲਚ ਕਿ Canada 'ਚ ਰਹਿ ਕੇ ਕਿਸੇ EMPLOYER ਵਕੀਲ ਕਹਿੰਦਾ ਜੀ ਮੈਨੂੰ ਪੱਚੀ, ਤੀਹ, ਚਾਲੀ, ਪੰਜਾਹ, ਵਟਐਵਰ ਜੋ ਵੀ ਇੰਨੇ ਕੁ ਲੱਖ ਦੇ ਦੇ। ਤੂੰ ਸਮਝ ਲਓ ਕਿ ਜੇ ਬੱਚਾ ਆਪਣੇ ਆਪ ਤੇ ਆਪਣੀ ਪ੍ਰੋਫਾਈਲ ਰਿਐਲਿਟੀ 'ਚ ਵਰਕਆਊਟ ਕਰੇ, ਉਹਦੇ ਪੁਆਇੰਟ ਕਿੱਦਾਂ ਵੱਧ ਸਕਦੇ ਆ। ਤੇ ਸਮਝ ਲਓ ਕਿ ਬਿਨਾਂ ਕੰਮ ਕੀਤੇ ਇੰਡੀਆ 'ਚ ਜੀ ਵੀ ਮੈਂ ਕਹਿੰਦਾ ਆ ਵੀ ਜਾਂਦਾ ਵਰਸਟ ਟੂ ਵਰਸਟ ਸਿਨਾਰੀਓ ਦੇ ਵਿੱਚ, ਤੇ ਉਹਨੂੰ ਕਿੰਨੇ ਲੱਖਾਂ ਰੁਪਇਆ ਬਚਾ ਲੈਣਾ। ਸੋ ਇਹੀ ਚੀਜ਼ ਮੈਂ ਇਸ ਲਈ Canada ਵੀ ਬੱਚਿਆਂ ਨੂੰ ਕਹਿ ਰਿਹਾ। ਆ ਚੌਵੀ ਵਾਲਾ ਬੱਚਾ ਜਿਹੜਾ ਗਿਆ, ਪੂਰੇ ਰਸ਼ 'ਚ ਜਦੋਂ ਬੱਚਾ ਗਿਆ ਨਾ ਉੱਥੇ, ਉਹ ਇਸ ਵੇਲੇ ਸਟਕ ਆ ਕਿ ਉਹਨੂੰ ਪਾਰਟ ਟਾਈਮ ਕੰਮ ਨਹੀਂ ਲੱਭਣ ਦਿਆ। ਤੇ ਉਹ ਬੱਚੇ ਨੂੰ ਵੀ ਮੈਂ ਕਹੂੰਗਾ, ਯਾਰ ਨਹੀਂ ਕੰਮ ਮਿਲਦਾ ਨਾ, ਆ ਫ੍ਰੈਂਚ ਸਿੱਖਣੀ ਸ਼ੁਰੂ ਕਰ ਲਓ। ਆ ਫ੍ਰੈਂਚ ਦੇ ਨਾਲ ਤੁਹਾਡੀ ਵਿਦ ਵਨ ਈਅਰ ਐਕਸਪੀਰੀਅੰਸ ਸਿੱਧੀ ਪੀਆਰ ਆ। ਸੋ ਇਹ ਚੀਜ਼ਾਂ ਉਹ ਹੈਗੀਆਂ ਜਿਹੜੀਆਂ ਕਿ ਬੱਚੇ ਦੇ ਲੌਂਗ ਟਰਮ ਕੰਮ ਆਉਣੀਆਂ।
ਬਿਲਕੁਲ ਠੀਕ ਹੈ। ਇਹ ਤਾਂ ਦੇਖੋ, ਪਹਿਲਾਂ ਵੀ ਇਹ ਗੱਲ ਬਹੁਤ ਵਾਰ ਤੁਸੀਂ ਕਹੀ ਹੈ ਕਿ ਸਾਡੇ ਬੱਚੇ ਅਗਰ ਉੱਥੇ ਇੰਟਰਨੈਸ਼ਨਲ ਐਜੂਕੇਸ਼ਨ ਲਈ ਗਏ ਨੇ ਤੇ ਜ਼ਰੂਰ ਫ੍ਰੈਂਚ ਵੀ ਸਿੱਖ ਲੈਣ, ਉਹਦੇ ਨਾਲ ਉਹਨਾਂ ਨੂੰ ਕਾਫੀ ਬੈਨੀਫਿਟ ਹੋ ਸਕਦਾ ਹੈ। ਤੀਰਥ ਜੀ, ਇਹਦੇ ਨਾਲ ਨਾਲ ਹੁਣ ਫਿਊਚਰ 'ਚ ਪੀਆਰ ਦੀ ਪ੍ਰੋਬਲਮ ਤਾਂ ਨਹੀਂ ਸਾਡੇ ਬੱਚਿਆਂ ਨੂੰ ਆਉਂਦੀ, ਨਵੇਂ ਬੱਚਿਆਂ ਨੂੰ? ਕਿਉਂਕਿ Canada ਨੇ ਇਹ ਤਾਂ ਕਹਿਤਾ ਕਿ ਕੰਸਟਰਕਸ਼ਨ ਦੇ ਵਿੱਚ, ਹੈਲਥ ਸੈਕਟਰ ਦੇ ਵਿੱਚ, ਫੂਡ ਸੈਕਟਰ ਦੇ ਵਿੱਚ, ਇਹਦੇ 'ਚ ਕਿਸੇ ਤਰ੍ਹਾਂ ਦੀ ਤੰਗੀ ਨਹੀਂ। ਹੁਣ ਸਾਡੇ ਵਿਦਿਆਰਥੀ ਕਿਹੜੇ-ਕਿਹੜੇ ਕੋਰਸਾਂ 'ਚ ਜਾਣ ਹੈਲਥ, ਫੂਡ ਔਰ ਕੰਸਟਰਕਸ਼ਨ ਨਾਲ ਜੁੜੇ?
ਸਰ, ਪਹਿਲੀ ਗੱਲ ਤਾਂ ਨਾ ਮੈਂ ਤੁਹਾਨੂੰ ਦੱਸੂਗਾ ਕਿ ਪ੍ਰੋਬਲਮ ਆਊ ਜਾਂ ਨਹੀਂ ਆਊ। ਅੱਜ ਮੈਂ ਦੱਸਦਾ, ਕੱਲ ਮੈਂ ਇਸ ਚੀਜ਼ ਦੇ ਨਾ ਕਦੀ ਫੇਵਰ ਚ ਨਹੀਂ। ਅੱਜ ਜਿਹੜੀ ਹੈ ਨਾ ਕੋਰਸਸ ਦੀ ਆਪਾਂ ਗੱਲ ਕਰਦੇ ਆ, ਇਹ ਉਹ ਬੱਚਿਆਂ ਨੂੰ ਫਾਇਦਾ ਹੋ ਗਿਆ ਜਿਨ੍ਹਾਂ ਨੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਇਹਨਾਂ ਕੋਰਸ 'ਚ ਪੜ੍ਹਾਈ ਕੀਤੀ ਸੀ, ਇੱਕ ਇੱਕ ਸਾਲ ਐਕਸਪੀਰੀਅੰਸ ਕੀਤਾ ਜਾਂ ਸਿੱਧਾ ਐਲੀਜੀਬਲ ਹੋ ਗਏ। ਪਰ ਸਰ, ਜੇ ਸਾਰੇ ਹੀ ਇਹ ਕਰਨ ਲੱਗ ਪਵੇ, ਤੁਹਾਨੂੰ ਲੱਗਦਾ ਸਰ ਕਿ ਉਹ ਰਿਕੁਆਇਰਮੈਂਟ ਚੇਂਜ ਨਹੀਂ ਕਰਨਗੇ ਇਹਦੀ ਹੈ?
ਹੂੰ
ਕਿਉਂਕਿ ਜੇ ਬੱਚਾ ਅੱਜ ਸਟਾਰਟ ਹੋ ਗਿਆ, ਸਾਰੇ ਇੱਕੋ ਰਾਹ ਤੇ ਤੁਰ ਪਏ ਸਰ, ਉਸ ਰਾਹ ਤੇ ਰਸ਼ ਹੀ ਹੋਵੇਗਾ, ਉਸ ਸੜਕ ਤੇ ਤੁਰ ਪਏ। ਸੋ ਮੇਰਾ ਤਾਂ ਸਰ ਇੱਕੋ ਹੀ ਸੁਨੇਹਾ ਵਾ ਹਰ ਬੱਚੇ ਨੂੰ, ਯਾਰ ਪੜ੍ਹਾਈ ਜਿਹੜੀ ਮਰਜ਼ੀ ਕਰ ਲਓ, ਪਰ ਚੰਗੇ ਨੰਬਰਾਂ ਨਾਲ ਕਰ ਲਓ। ਪਰ ਜਿਹੜਾ ਸਰ ਇਹ ਸੱਚਾਈ ਹੈ, ਮੈਂ ਅੱਜ ਵੀ ਮੇਰਾ ਇੰਸਟਾਗ੍ਰਾਮ ਤੁਹਾਨੂੰ ਮੈਂ ਦੱਸਿਆ ਨਾ open ਕੀਤਾ ਹੋਇਆ ਸਟੂਡੈਂਟਸ ਲਈ, ਸੋ ਬੱਚੇ ਅੱਜ ਵੀ ਮੈਸੇਜ ਆ ਰਹੇ ਆ, ਸਰ ਮੈਨੂੰ ਨਾ ਆਪਸ਼ਨ ਮਿਲ ਰਹੀ ਹੈ ਕਿ ਮੈਂ ਐਲਐਮਆਈ ਲੈ ਲਵਾਂ, ਪੜ੍ਹਾਈ ਦੂਜੇ ਸਾਲ ਦੀ ਨਾ ਸਟਾਰਟ ਕਰਾਂ। ਸਰ ਦੇਖੋ ਤਾਂ ਮੈਂ ਮੈਨੂੰ ਬੱਚਾ ਪੁੱਛ ਰਿਹਾ ਧੱਕੇ ਨਾਲ ਬਾਰ-ਬਾਰ, ਸਰ ਤੁਸੀਂ ਸਲਾਹ ਦਿਓ, ਤੁਸੀਂ ਸਲਾਹ ਦਿਓ। ਯਾਰ ਮੈਂ ਕੀ ਸਲਾਹ ਦੇਵਾਂ? ਮੈਂ ਤਾਂ ਕਿਹਾ ਬੇਟਾ ਮੇਰੀ ਤਾਂ ਇੱਕੋ ਹੀ ਸੋਚ ਆ, complete your study with good grades, ਵਧੀਆ ਨੰਬਰਾਂ ਨਾਲ, ਵਧੀਆ ਮੈਂ ਤਾਂ ਕਹੂੰਗਾ ਡਿਸਟਿੰਕਸ਼ਨ ਦੇ ਨਾਲ ਲੈ ਲਵੇ, ਵਧੀਆ ਜੀਪੀਏ ਦੇ ਨਾਲ ਲੈ ਲਵੇ। ਤੇ ਅੱਜ ਮੈਂ ਪੇਰੈਂਟਸ ਨੂੰ ਵੀ ਇੱਕ ਇੱਥੇ ਸਵਾਲ ਦੇਣਾ ਚਾਹੂੰਗਾ, ਆਪਣੇ ਬੱਚਿਆਂ ਨੂੰ ਪੁੱਛ ਲਓ। ਮੈਂ ਕਹਿੰਦਾ ਬੱਚੇ ਸਾਰੇ ਪਿਆਰੇ, ਆਪਣਾ ਬੱਚਾ ਦੁਨੀਆ ਦੇ ਵਿੱਚ ਕਹਿੰਦੇ ਨਾ ਸਭ ਤੋਂ ਸੋਹਣਾ ਹੀ ਲੱਗਦਾ, ਵਧੀਆ ਲੱਗਦਾ, ਇੰਟੈਲੀਜੈਂਟ ਲੱਗਦਾ, ਸੱਚਾਈ ਵੀ ਹੈ ਤੇ ਲੱਗਣਾ ਚਾਹੀਦਾ ਵੀ ਆ, ਤੇ ਮੈਂ ਵੀ ਉਹਨਾਂ ਚੋਂ ਹੀ ਆ। ਪਰ ਇੱਕ ਸਵਾਲ ਬੱਚੇ ਨੂੰ ਜ਼ਰੂਰ ਪੁੱਛਿਆ ਕਰੋ, ਜਦੋਂ ਬੱਚਾ ਉੱਥੋਂ ਫੋਨ ਕਰਦਾ ਨਾ, ਮੰਮੀ ਮੈਂ ਪਾਸ ਹੋ ਗਿਆ, ਮੰਮੀ ਮੇਰੇ ਨੰਬਰ ਚੰਗੇ ਆ ਗਏ, ਉਹਨੂੰ ਪੁੱਛਿਆ ਕਰੋ ਤੇਰੀ ਜੀਪੀਏ ਕਿੰਨੀ ਆਈ ਆ? ਪੰਜ ਚੋਂ ਦੋ ਚਾਹੀਦੀ ਆ ਸਰ, ਦੋ ਪੁਆਇੰਟ ਜ਼ੀਰੋ ਚਾਹੀਦੀ ਪਾਸ ਹੋਣ ਨੂੰ, ਤੇ ਘੱਟੋ ਘੱਟ ਮੈਨੂੰ ਲੱਗਦਾ ਤਿੰਨ ਪੁਆਇੰਟ ਪੰਜ ਤਾਂ ਸਾਨੂੰ ਟੱਚ ਕਰਨੀ ਚਾਹੀਦੀ ਹੈ ਯਾਰ, ਦਾ ਤਿੰਨ ਪੁਆਇੰਟ ਪੰਜ ਜਿੰਨੀ ਆਪਾਂ ਟੱਚ ਕਰਦੇ ਆ। ਮੇਰੇ ਉੱਤੇ ਕਈ ਸਟੂਡੈਂਟ ਸੀਗੇ ਸਰ ਜਿਨ੍ਹਾਂ ਨੇ ਤਿੰਨ ਪੁਆਇੰਟ ਪੰਜ ਚਾਰ ਪੁਆਇੰਟ ਨੂੰ ਵੀ ਟੱਚ ਕਰਕੇ ਅਗਲੇ ਸਾਲ ਸੱਤਰ ਸੱਤਰ ਪਰਸੈਂਟ ਸਕਾਲਰਸ਼ਿਪ ਉਹਨਾਂ ਕਾਲਜ ਯੂਨੀਵਰਸਿਟੀਆਂ ਤੋਂ ਲਈ। ਸੋ ਮੀਨਸ ਕਿ ਬੱਚੇ ਆ, ਮੈਂ ਬੱਚਿਆਂ ਦਾ ਕਸੂਰ ਨਹੀਂ ਕਹਿੰਦਾ, ਬੱਚਿਆਂ ਨੂੰ ਇੱਕ ਵਿਜ਼ਨ ਦੇਣਾ ਸਾਡਾ ਵਾ। ਯਾਰ ਨਹੀਂ ਕੰਮ ਮਿਲਦਾ, ਮੈਂ ਕਹਿੰਦਾ ਜੀ ਠੀਕ ਆ, ਮਤਲਬ ਕਿ ਮਾੜੀ ਗੱਲ ਨਹੀਂ ਮਿਲਿਆ, ਪਰ ਮੇਰੇ ਨੰਬਰ ਵੀ ਨਾ ਸਰ, ਉਸ ਤੋਂ ਮਾੜੀ ਗੱਲ ਆ ਨਾ ਮੇਰੇ ਬੱਚੇ ਦੇ ਨਾ ਨੰਬਰ। ਸੋ ਘਰ ਜੇ ਹੈਗਾ, ਮੈਂ ਆਪਣੀ ਪੜ੍ਹਾਈ ਨੂੰ ਠੋਕ ਦੇਵਾਂ ਕਿ ਜੋ ਵੀ ਪੜ੍ਹਾਈ ਕਰਾਂ ਸਿਰੇ ਲੱਗਾ। ਸਰ ਮੈਨੂੰ ਇੰਨਾ ਪਤਾ ਆ ਜਿਹੜੇ ਆ ਪੜ੍ਹਾਈ ਦੇ ਸਕਾਲਰ ਵਾਲੇ ਬੱਚੇ ਆ, ਇਹ ਨਹੀਂ ਰਹਿੰਦੇ, ਨਾ ਇਹਨਾਂ ਦੀ ਪੀਆਰ ਰਹਿੰਦੀ ਹੈ, ਕਿਉਂਕਿ ਸਰ ਇਹਨਾਂ ਲਈ ਜਦੋਂ ਇਹਨਾਂ ਨੇ ਜੌਬ ਤੇ, ਕੱਲ ਵੀ ਇੱਕ ਪੇਰੈਂਟਸ ਮੈਨੂੰ ਮਿਲ ਕੇ ਗਏ ਸਰ, ਉਹਨਾਂ ਦੇ ਬੱਚੇ ਨੂੰ ਪਹਿਲੇ ਅੱਠ ਮਹੀਨੇ ਕੰਮ ਨਹੀਂ ਮਿਲਿਆ, ਪਰ ਸਰ ਜਦੋਂ ਉਹਦੀ ਇੰਟਰਨਸ਼ਿਪ ਲੱਗੀ, ਸਰ ਸੁਣਨ ਵਾਲੀ ਗੱਲ ਆ ਸਰ, ਜਦੋਂ ਉਹਦੀ ਇੰਟਰਨਸ਼ਿਪ ਲੱਗੀ ਅੱਠ ਮਹੀਨੇ ਬਾਅਦ, ਉਹਦੀ ਇੰਟਰਨਸ਼ਿਪ ਲੱਗੀ ਸੀ ਸਿਰਫ ਤੇ ਸਿਰਫ ਇੱਕ ਮਹੀਨੇ ਵਾਸਤੇ, ਮਤਲਬ ਕਿ ਸੱਤ ਮਹੀਨੇ ਨਹੀਂ ਕੰਮ ਮਿਲਿਆ, ਉਹਦਾ ਜਿਹੜੇ ਦੋ ਸਮੈਸਟਰ ਸੀ ਨਾ, ਜਦੋਂ ਉਹਦੀ ਇੰਟਰਨਸ਼ਿਪ ਲੱਗੀ ਤੇ ਜਿੱਥੇ ਉਹਦੀ ਇੰਟਰਨਸ਼ਿਪ ਲੱਗੀ ਰੈਸਟੋਰੈਂਟ ਦੇ ਵਿੱਚ ਲੱਗੀ ਸੀ, ਤੇ ਉਹਦੇ ਬੌਸ ਨੇ, ਮਤਲਬ ਕਿ ਜਿਹੜਾ ਉੱਥੇ ਕੰਮ ਕਰਦੇ ਸੀਗੇ, ਉਹਦੇ ਬੌਸ ਨੇ ਉਹਦੇ ਕਾਲਜ ਤੋਂ ਐਕਸਟਰਾ ਪਰਮਿਸ਼ਨ ਲਈ ਕਿ ਜੀ ਮੈਂ ਇਸ ਬੱਚੇ ਨੂੰ ਕੰਟੀਨਿਊ ਕਰਨਾ, ਤੇ ਉਸ ਬੱਚੇ ਨੇ ਲਗਾਤਾਰ ਉੱਥੇ ਚਾਰ ਮਹੀਨੇ ਕੰਮ ਕੀਤਾ ਬ੍ਰੇਕ ਦੇ ਵਿੱਚ ਵੀ, ਉਸ ਤੋਂ ਬਾਅਦ ਚਾਰ ਪੰਜ ਮਹੀਨੇ ਲਾਏ ਸਰ, ਜਿਹੜਾ ਸਾਰੀ ਕਸਰ ਕੱਢ ਗਿਆ ਫੀਸ ਦੀ।
ਉਹ ਬੱਚਾ ਕੱਢ ਗਿਆ ਤੇ ਹੁਣ ਜਦੋਂ ਹੁਣ ਉਹਦੀ ਦੁਬਾਰਾ ਪੜ੍ਹਾਈ ਸ਼ੁਰੂ ਹੋਣ ਲੱਗੀ ਹੈ ਸੈਕਿੰਡ ਈਅਰ ਦੀ, ਤੇ ਉਹ EMPLOYER ਨੇ ਇਹਨੂੰ ਪਤਾ ਕੀ ਕਿਹਾ, ਬੇਟਾ ਤੂੰ ਜਦੋਂ ਤੇਰੀ ਪੜ੍ਹਾਈ ਹੋਵੇ ਤੂੰ ਮੇਰੇ ਕੋਲ ਹੀ ਆਉਣਾ ਖਤਮ ਹੋ ਕੇ।
ਹੂੰ
ਦੂਜੀ ਗੱਲ ਆ, ਜੇ ਤੈਨੂੰ ਕੋਈ ਸਪੋਰਟ ਮਿਲਦੀ ਆ, ਚਾਹੀਦੀ ਆ, ਤੂੰ ਸਾਨੂੰ ਆਉਣਾ। ਸਰ ਮੈਂ ਜਿੱਦਾਂ ਹਮੇਸ਼ਾ ਕਹਿੰਦਾ ਹੁੰਦਾ, ਅਗਲੇ ਵਾਲੇ ਬੰਦੇ ਨੂੰ ਨਸ਼ਾ ਲਾ ਲਓ ਆਪਣਾ, ਹਾਲਾਂਕਿ ਇਹ ਮਜਬੂਰ ਬਣਾ ਲਓ ਕਿ ਤੁਹਾਨੂੰ ਬੁਖਾਰ ਚੜੇ ਤੇ ਸੀਸੀ ਅਗਲਾ ਬੰਦਾ ਕਰੇ ਕਿ ਹਾਂ ਯਾਰ ਬੁਖਾਰ ਉਹਨੂੰ ਚੜਿਆ, ਮੈਨੂੰ ਕਿਉਂ ਦਰਦ ਹੋ ਰਿਹਾ। ਸੋ ਇਹ ਨਵੇਂ ਬੱਚਿਆਂ ਨੂੰ ਮੇਰੀ ਇੱਕੋ ਹੀ ਸਲਾਹ ਵਾ ਕਿ ਇਸ ਵੇਲੇ ਨੈਗੇਟਿਵਿਟੀ ਤਾਂ ਬਹੁਤ ਜ਼ਿਆਦਾ, ਨੈਗੇਟਿਵਿਟੀ ਨੂੰ ਜੇ ਮੈਂ ਸਾਈਡ ਤੇ ਰੱਖ ਕੇ ਮੈਂ ਆਪਣੇ ਆਪ ਤੇ ਕੰਮ ਕਰਦਾ, ਮੈਂ ਆਪਣੇ ਆਪ ਤੇ ਅੰਦਰ ਇੰਟਰਨਲੀ ਕੰਮ ਕਰਦਾ। ਕੱਲ ਵੀ ਜਿਹੜੀ ਵੀਡੀਓ ਪਾਈ ਨਾ, ਉੱਥੇ ਵੀ ਬੱਚਿਆਂ ਨੇ ਕਮੈਂਟ ਮਾਰਿਆ, ਬਸ ਕਰੋ ਯਾਰ ਕੈਨੇਡਾ ਬੱਚੇ ਬਹੁਤ ਬੁਰਾ ਹਾਲ ਆ, ਇੰਟਰਨਲ ਨਾ ਦੇਖੋ। ਯਾਰ ਮੈਂ ਤਾਂ ਇਦਾਂ ਦੇ, ਮੈਨੂੰ ਤਾਂ ਲੱਗਦਾ ਮੈਂ ਜ਼ਿਆਦਾ ਬੱਚੇ ਉਹਨਾਂ ਨੂੰ ਜਾਣਦਾ। ਜੇ ਅੱਜ ਆਪਾਂ ਵੋਟਾਂ ਪਵਾ ਲਈਏ ਨਾ, ਜ਼ਿਆਦਾ ਵੋਟਾਂ ਉਹ ਪਾਉਣੀਆਂ ਕਿ ਕੈਨੇਡਾ ਨਜ਼ਾਰਾ, ਕੈਨੇਡਾ ਨੇ ਸਭ ਕੁਝ ਦਿੱਤਾ। ਸੋ ਉਹ ਗੱਲਾਂ ਵਾ, ਬਟ ਉਹਨਾਂ ਬੱਚਿਆਂ ਨੇ ਵੀ ਸਟਰਗਲ ਕੀਤੀ। ਪਰ ਡੇ ਬਾਏ ਡੇ ਜਿੱਦਾਂ ਸੋਸ਼ਲ ਮੀਡੀਆ ਦੀ ਇਨਫਲੂਐਂਸ ਵੱਧਦੀ ਜਾ ਰਹੀ ਆ ਨਾ, ਸੋ ਉਹ ਉਹਦੇ ਤੇ ਬੱਚਿਆਂ ਦੇ ਇਫੈਕਟ ਬਹੁਤ ਪੈ ਰਿਹਾ। ਸਰ ਦੂਜੀ ਗੱਲ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਮੈਂ ਬੱਚਿਆਂ ਨੂੰ ਵੀ ਕਹੂੰਗਾ, ਪੇਰੈਂਟਸ ਨੂੰ ਵੀ ਆ, ਜਦੋਂ ਬੰਦੇ ਨੇ ਕਿਸੇ ਨੇ ਧਾਰ ਲਈ ਕਿ ਮੈਂ ਕੰਮ ਕਰਨਾ, ਮੈਂ ਇਦਾਂ ਕਰਨਾ, ਤੇ ਮੇਰੇ ਵਰਗੇ ਦੀ ਵੀਡੀਓ ਦੇਖ ਲਈ, ਨਾ ਨਾ ਭਰਾ ਇਹ ਕੰਮ ਤਾਂ ਹੋ ਹੀ ਨਹੀਂ ਸਕਦਾ। ਸਰ ਸਮਝੋ ਕਿ ਅੰਦਰ ਮੋਰਾਲ ਉੱਦਾਂ ਹੀ ਡਾਊਨ ਆ ਤੇ ਅਸੀਂ ਸੋਸ਼ਲ ਮੀਡੀਆ ਤੇ ਇੰਨੇ ਇਨਫਲੂਐਂਸ ਹੋ ਚੁੱਕੇ ਹਾਂ। ਤੋ ਇਸ ਲਈ ਤਾਂ ਮੈਂ ਬੱਚਿਆਂ ਨੂੰ ਕਹਿੰਦਾ ਹੁੰਦਾ ਵੱਧ ਤੋਂ ਵੱਧ ਆਪਣੀਆਂ ਪੋਜ਼ਿਟਿਵ ਚੀਜ਼ਾਂ, ਆਪਣੀਆਂ ਉਪਲਬਧੀਆਂ ਤੇ ਆਪਣੀ ਜਿਹੜੀ ਸਟਰਗਲ ਸਟੋਰੀ ਜ਼ਰੂਰ ਸ਼ੇਅਰ ਕਰਿਆ ਕਰੋ। ਜੋ ਕਿ ਹੁਣ ਮੈਂ ਕੈਨੇਡਾ ਜਾ ਕੇ ਬੱਚਿਆਂ ਦੇ ਨਾਲ ਕਾਫੀ ਵੀਡੀਓ ਸ਼ੂਟ ਕੀਤੀਆਂ ਡੇਲੀ, ਜਿਹੜਾ ਕੀ ਆ ਹੁਣ ਜਾਂ ਇੱਕ ਦਿਨ ਛੱਡ ਕੇ ਅਸੀਂ ਜਿਹੜਾ ਰਿਲੀਜ਼ ਜ਼ਰੂਰ ਕਰ ਰਹੇ ਹਾਂ। ਜ਼ਰੂਰ ਇੰਸਟਾਗ੍ਰਾਮ ਦਾ ਹਿੱਸਾ ਬਣੋ ਯਾਰ, ਤੁਹਾਡੇ 'ਚ ਦਲੇਰੀ ਜ਼ਰੂਰ ਆਊਗੀ। ਤੇ ਅੱਜ ਜਿਹੜਾ ਬੱਚਾ ਕਹਿੰਦਾ ਵਾ ਕਿ ਕੈਨੇਡਾ 'ਚ ਕੁਛ ਨਹੀਂ ਰੱਖਿਆ, ਸੋ ਅੱਜ ਮੈਂ ਕਹਿੰਦਾ ਪੇਪਰ ਤੇ ਲਿਖ ਕੇ ਸਾਈਡ ਤੇ ਰੱਖ ਦੇਵੇ, ਮਿਹਨਤ ਕਰਨੀ ਸ਼ੁਰੂ ਕਰ ਦੇਵੇ ਤੇ ਦੋ ਸਾਲ ਬਾਅਦ ਦੇਖੇ ਕਿ ਯਾਦ ਕਰੂਗਾ ਯਾਰ ਪੇਪਰ ਮੈਂ ਹੀ ਲਿਖਿਆ ਸੀਗਾ। ਸਰ ਇਹ ਉਹ ਤਜਰਬੇ ਆ ਜ਼ਿੰਦਗੀ 'ਚ ਕੋਈ ਵੀ ਕਾਮਯਾਬ ਬੰਦਾ ਬਿਨਾਂ ਧੱਕੇ ਖਾਦੇ ਹੋਏ, ਬਿਨਾਂ ਸਟਰਗਲ ਤੋਂ ਕਾਮਯਾਬ ਨਹੀਂ ਹੋਇਆ। ਸੋ ਕੋਈ ਵੀ ਇੱਕ ਮੇਰੀ ਨਾ ਇੱਕ ਹੋਰ ਦੁਬਾਰਾ ਕਹਿੰਦਾ, ਕੋਈ ਵੀ ਜਿਹੜੇ ਕੋਈ ਨੈਗੇਟਿਵ ਨਿਊਜ਼ ਆਉਂਦੀ ਆ ਨਾ ਜਾਂ ਕੋਈ ਵੀ ਅਪਡੇਟ ਆਉਂਦਾ ਤੇ ਉਹਨੂੰ ਜ਼ਰੂਰ ਥੋੜਾ ਜਿਹਾ ਬਰੀਕੀ 'ਚ ਜਾ ਕੇ ਐਨਾਲਿਸਿਸ ਕਰੋ। ਹਿੰਮਤ ਛੱਡਣ ਦੀ ਬਜਾਏ ਉਹਦੇ ਤੋਂ ਜਿਹੜੇ ਬੰਦੇ ਦੀ ਉਹ ਨੈਗੇਟਿਵ ਵੀਡੀਓ ਜਿਹੜੇ ਸੁਣ ਰਹੇ ਆ ਨਾ, ਉਹ ਤੁਹਾਨੂੰ ਕਹੇਗਾ ਯਾਰ ਹੱਲ ਵੀ ਦੇ ਦੇ, ਹੁਣ ਨੈਗੇਟਿਵ ਗੱਲਾਂ ਤਾਂ ਦੱਸਦੀਆਂ, ਹੱਲ ਵੀ ਦੇ ਯਾਰ ਇਹਦੀ, ਯਾਰ ਇਸ ਚੀਜ਼ ਦਾ ਹੱਲ ਵੀ ਦੇ, ਤਾਂ ਤਾਂ ਫਾਇਦਾ ਮੈਂ ਤਾਂ ਕਹੂੰਗਾ ਉਸ ਬੰਦੇ ਦਾ। ਕਿਉਂਕਿ ਕਹਿੰਦੇ ਨਾ ਦੁੱਖ ਵਿੱਚ ਤਾਂ ਉਹੀ ਬੰਦਾ ਚੱਜਦਾ ਜਿਹੜਾ ਤੁਹਾਡੇ ਨਾਲ ਖੜਾ ਹੋ ਜੇ, ਜਿਹੜਾ ਤੁਹਾਨੂੰ ਉਸ ਚੀਜ਼ ਦੀ ਜਿਹੜਾ ਕੀ ਆ ਹੱਲ ਦੇਵੇ। ਆ ਵਿਜ਼ਟਰ visa ਬਹੁਤ ਧੱਕਾ ਹੋਣ ਲੱਗ ਪਿਆ ਸੀਗਾ, ਸਮਝ ਲੱਗੀ ਨਾ ਸਰ? ਤਾਂ ਮੈਂ ਇਹਨੂੰ ਓਵਰਆਲ ਵਿਜ਼ਟਰ ਵੀਜ਼ੇ ਨੂੰ ਆ ਜੋ ਵੀ ਸਰਕਾਰਾਂ ਕੀਤੀਆਂ ਹਰ ਚੀਜ਼ ਨੂੰ ਸਰ ਮੈਂ ਪੋਜ਼ਿਟਿਵ ਹੀ ਦੇਖਣ ਲਿਆ। ਲੌਂਗ ਟਰਮ ਵਾਸਤੇ, ਤੁਹਾਡੇ ਵਾਸਤੇ, ਤੁਹਾਡੇ ਬੱਚਿਆਂ ਵਾਸਤੇ ਇਹ ਚੀਜ਼ ਆ ਨਵੇਂ ਅਪਡੇਟ ਇਹਨਾਂ ਤੁਹਾਡੇ ਬੱਚਿਆਂ ਨੂੰ ਫਾਇਦਾ ਹੋਣਾ। ਤੁਸੀਂ ਚਾਹੇ ਜਿਹੜੀ ਮਰਜ਼ੀ ਚੀਜ਼ ਅੱਜ ਦੇ ਕੈਨੇਡਾ ਦੇ ਅਪਡੇਟ ਲਾ ਲਓ, ਕੈਨੇਡਾ ਦੀ ਸਖਤੀ ਦਾ ਨਾਂ ਇਹਨੂੰ ਦਿੱਤਾ ਜਾਂਦਾ, ਪਰ ਇਹ ਸਖਤੀ ਲਾ ਲਓ ਕਿ ਤੁਹਾਡੇ ਬੱਚੇ ਦੇ ਬੈਨੀਫਿਟ ਵਾਸਤੇ ਆ। ਚਾਹੇ ਡਬਲ ਜੀ ਆਈ ਸੀ ਹੋਈ ਸੀ, ਚਾਹੇ ਜੇਬਾਂ 'ਚ ਆਪਣੇ ਬਰਡਨ ਪਿਆ, ਪਰ ਪੈਸੇ ਤੁਹਾਡੇ ਬੱਚੇ ਕੋਲ ਆ, ਉੱਥੇ ਪੈਸੇ ਤੁਹਾਡੇ ਕੋਲ ਆ, ਬੱਚਾ ਕਿਸੇ ਮੂਹਰੇ ਉਹਨੂੰ ਹੱਥ ਨਹੀਂ ਅੱਡਣੇ ਪੈਂਦੇ।
ਦੂਜੀ ਚੀਜ਼ ਆ, ਜਿਹੜੇ Canada ਦੇ ਕਾਲਜਸ ਜਿਨ੍ਹਾਂ ਦੇ ਲਾਇਸੈਂਸ ਕੈਂਸਲ ਹੋਏ work permit ਵਾਲੇ, ਬੇਟਾ ਪਤਾ ਕੀ ਸੀ, ਅੱਜ ਜਿੰਨੇ ਮੈਂ ਕਹੂੰਗਾ ਸੱਤਰ ਹਜ਼ਾਰ ਬੱਚਾ ਨਾ, ਮੈਕਸਿਮਮ ਬੱਚਾ ਅੱਜ ਵੋਟਾਂ ਕਰਾ ਲਓ ਇੱਥੇ ਭਾਵਾਂ ਡੇਟਾ ਜੇ ਨਿਕਲਦਾ, ਕੋਈ ਡੇਟਾ ਨਿਕਲ ਨਹੀਂ ਸਕਦਾ, ਜ਼ਿਆਦਾਤਰ ਬੱਚਾ ਇਹਨਾਂ ਕਾਲਜਸ ਦਾ ਹੀ ਹੋਣਾ। ਸੋ ਇਹ ਚੀਜ਼ਾਂ ਉਹ ਆ ਕਿ ਜਿੱਥੇ ਕਿਤੇ ਨਾ ਕਿਤੇ ਬੱਚਿਆਂ ਦੇ ਨਾਲ ਕੰਪਰੋਮਾਈਜ਼ ਕੀਤਾ ਗਿਆ। ਹਾਂ, ਗਲਤ ਕੰਮ ਇਹ ਆ ਕਿ Canada ਨੇ ਇਹ ਚੀਜ਼ਾਂ ਬਹੁਤ ਲੇਟ ਕੀਤੀਆਂ। ਤੇ ਇੱਕ ਹੋਰ ਸਭ ਤੋਂ ਵੱਡਾ ਗਲਤ ਕੰਮ ਪਤਾ ਕੀ ਆ? ਰੋਜ਼ ਮੇਰਾ ਕੋਈ ਦਿਨ ਸੁੱਕਾ ਨਹੀਂ ਜਾਂਦਾ ਕਿ ਮੇਰੇ ਭੇਜੇ ਹੋਏ ਬੱਚਿਆਂ ਦੇ ਮੈਸੇਜ ਸਾਨੂੰ ਆਉਂਦੇ ਆ, ਸਰ ਮੈਂ ਇੱਥੇ ਪੜ੍ਹਨਾ ਨਹੀਂ, ਮੈਂ ਅਮਰੀਕਾ ਜਾਣਾ, ਮੈਂ ਐਲ ਐਮ I apply ਕਰਨਾ। ਯਾਰ ਹਟਣ ਨਹੀਂ ਦੇ ਬੱਚੇ। ਹੋਰ ਇਸ ਤੋਂ ਜ਼ਿਆਦਾ ਸਖਤੀ ਤਾਂ ਫਿਰ ਬੱਚੇ ਜੇ Canada ਬੱਚੇ ਭੇਜਤੇ ਨਾ, ਫਿਰ ਆਪਾਂ Canada ਦੀ ਸਰਕਾਰ ਨੂੰ ਨੁਕਸਾਨ ਮਤਲਬ ਕਿ ਕਹਿਣਾ ਸ਼ੁਰੂ ਕਰ ਦੇਣਾ ਕਿ ਯਾਰ Canada ਨੇ ਇਦਾਂ ਕੀਤਾ। ਯਾਰ ਕਿਤੇ ਨਾ ਕਿਤੇ ਗਲਤੀ ਆਪਣੀ ਵੀ ਹੈਗੀ ਆ, ਸਾਡੀ ਵੀ ਹੈਗੀ ਆ, ਸਾਡੇ ਬੱਚਿਆਂ ਦੀ ਵੀ ਹੈਗੀ ਆ। ਸੋ ਜਦੋਂ Canada ਬੱਚੇ ਨੂੰ ਭੇਜਦੇ ਆ, ਉਹਨੂੰ ਕਹੇ ਭਰਾ ਕੰਮ ਘੱਟ ਕਰ ਲਈ, ਚਾਹੇ ਧੀ ਚਾਹੇ ਆਪਣਾ ਪੁੱਤ ਆ, ਕਿਉਂਕਿ ਡਬਲ ਜੀ ਏ ਸੀ ਵੀ ਦਿੱਤੀ ਹੋਈ ਆ, ਕੰਮ ਲੱਭ ਜਾਣਾ ਥੋੜੀ ਦੇਰ 'ਚ, ਪਰ ਨੰਬਰਾਂ ਦੇ ਵਿੱਚ ਕੰਪਰੋਮਾਈਜ਼ ਨਹੀਂ ਚਾਹੀਦਾ। ਸਰ ਬਾਕੀ ਤਾਂ ਸਾਰਾ ਕੁਝ ਸਹੀ ਚੱਲਣ ਡਿਆ, ਬਸ ਇੱਕੋ ਚੀਜ਼ ਹੈ, ਇਸ ਵੇਲੇ ਬੱਚੇ ਨੂੰ ਥੋੜਾ ਜਿਹਾ ਨਾ ਪਿੱਛੇ ਪਿੱਠ ਵਿੱਚ ਥਾਪੀ ਦੇਣ ਨੂੰ, ਪੁੱਤ ਫਿਕਰ ਨਾ ਕਰ, ਹੋ ਜੂ ਸਾਰਾ ਕੁਝ ਸਹੀ। ਵੈਸੇ ਲਈ ਉਹ ਚੀਜ਼ ਦੀ ਜ਼ਿਆਦਾ ਲੋੜ ਹੈ।
ਬਿਲਕੁਲ ਠੀਕ ਹੈ, ਮੋਟੀਵੇਸ਼ਨ ਕਰਨ ਦੀ ਲੋੜ ਹੈ ਸਾਡੇ ਸਟੂਡੈਂਟਸ ਨੂੰ। ਉਂਝ ਸਾਡੇ ਬੱਚੇ ਦੇਖੋ ਜਿਹੜੇ ਸਾਢੇ ਪੰਜ ਪੰਜ ਛੇ ਛੇ ਬੈਂਡ ਲੈ ਗਏ ਆਇਲਟਸ ਦੇ ਵਿੱਚ, ਤੇ ਉੱਥੇ ਜਾ ਕੇ ਉਹਨਾਂ ਨੇ ਕਈ ਸਮੈਸਟਰ ਪਾਸ ਵੀ ਕੀਤੇ ਨੇ, ਪੜ੍ਹਾਈ ਮੁਕੰਮਲ ਕਰ ਲੈਣਗੇ, ਪਰ ਕਈ ਵਿਦਿਆਰਥੀ ਪੜ੍ਹਾਈ ਮੁਕੰਮਲ ਨਹੀਂ ਕਰ ਪਾ ਰਹੇ, ਜਿਹਦੇ ਕਰਕੇ ਸਥਿਤੀਆਂ ਖਤਰਨਾਕ ਹੋਈਆਂ ਨੇ। ਔਰ ਬਹੁਤ ਸਾਰੇ ਵਿਦਿਆਰਥੀਆਂ ਨੇ ਜਿਹੜੇ ਕਾਲਜ ਛੱਡਤੇ ਔਰ ਕਈਆਂ ਨੇ ਕਾਲਜ ਬਦਲ ਲਏ। ਸੋ ਵਿਦਿਆਰਥੀਆਂ ਦੀਆਂ ਕੁਝ ਗਲਤੀਆਂ ਤਾਂ ਰਹੀਆਂ ਨੇ ਤੀਰਥ ਜੀ, ਅਸੀਂ ਮੰਨੀਏ ਜਾਂ ਨਾ ਮੰਨੀਏ। ਸੋ ਅਸੀਂ ਅਗਲੇ ਵਿਦਿਆਰਥੀਆਂ ਨੂੰ ਸਮਝਾਈਏ ਕਿ ਤੁਸੀਂ ਉਹ ਗਲਤੀਆਂ ਨਹੀਂ ਕਰਨੀਆਂ ਜਿਹੜੀਆਂ ਪਹਿਲਿਆਂ ਨੇ ਕੀਤੀਆਂ ਨੇ।
ਸਰ ਇੱਕ ਮੇਰਾ
ਤੁਸੀਂ ਹੁਣ Canada ਜਾ ਕੇ
ਮੇਰਾ ਵੀ ਇੱਕ ਜ਼ਿੰਦਗੀ ਦਾ ਤਜਰਬਾ ਵਾ, ਆਪਾਂ ਸਮਝਾਉਣ ਨਾਲੋਂ ਬੱਚੇ ਨੂੰ ਆਪ ਸਮਝਣਾ ਪੈਣਾ। ਇੱਕ ਚੀਜ਼ ਸਮਝ ਲਓ, ਆਪਣੇ ਬੱਚੇ ਨੂੰ ਵੀ ਸਮਝਾ ਲਓ ਕਿ ਜ਼ਿੰਦਗੀ 'ਚ ਜਿਹੜਾ ਰਾਹ ਸੌਖਾ ਲੱਗਦਾ ਨਾ, ਉਹ ਅੱਗੇ ਜਾ ਕੇ ਔਖਾ ਹੁੰਦਾ। ਕਿਉਂਕਿ ਕਈ ਵਾਰੀ ਆਪਾਂ ਨੂੰ ਲੱਗਦਾ ਯਾਰ ਕਾਲਜ ਦੀ ਫੀਸ ਵੀ ਤਾਂ ਇੰਨੀ ਕੁ ਦੇਣੀ ਆ, ਐਲ ਐਮ I ਲੈ ਲੈਂਦੇ। ਇਹ ਬੱਚਿਆਂ ਨੇ ਕੀਤਾ ਤੇ ਉਹਨਾਂ ਉਹੀ ਬੱਚੇ ਇਸ ਲਈ ਦੁਬਾਰਾ ਦੁਬਾਰਾ ਵਾ ਪੁਆਇੰਟ ਨਹੀਂ ਮਾਰੇ, ਦੁਬਾਰਾ ਦੁਬਾਰਾ ਐਲ ਐਮ I ਲੈਣੀਆਂ ਪੈਂਦੀਆਂ। ਸੋ ਸੌਖੇ ਰਾਹ ਕਿਤੇ ਨਾ ਕਿਤੇ ਅੱਗੇ ਜਾ ਕੇ ਤੰਗ ਹੁੰਦੇ ਆ। ਇੱਕ ਮੈਂ ਇੱਕ ਜ਼ਿੰਦਗੀ ਦਾ ਤਜਰਬਾ ਦਿੰਦਾ, ਕਾਮਯਾਬ ਹੋਇਆ ਬੰਦਾ ਤੁਹਾਨੂੰ ਜ਼ਿੰਦਗੀ 'ਚ ਘੱਟ ਸਿਖਾ ਸਕਦਾ, ਜਿਹੜਾ ਬੰਦਾ ਜ਼ਿੰਦਗੀ 'ਚ ਬਾਰ-ਬਾਰ ਫੇਲ ਹੋਇਆ ਉਹ ਬੰਦੇ ਤੋਂ ਉਹਦੀ ਜਰਨੀ ਤੋਂ ਜ਼ਿਆਦਾ ਸਿੱਖ ਸਕਦੇ, ਉਹ ਗਲਤੀਆਂ ਨਾ ਰਿਪੀਟ ਕਰਕੇ ਆਪਾਂ ਜਿਹੜਾ ਕੀ ਹੈ ਜ਼ਿੰਦਗੀ 'ਚ ਸਹੀ ਫੈਸਲੇ ਲੈ ਸਕਦੇ।
ਬਿਲਕੁਲ ਠੀਕ ਹੈ sir. So thank you so much Tirath ji, ਬਹੁਤ ਹੀ ਇੰਪੋਰਟੈਂਟ ਤੁਸੀਂ ਸਲਾਹ ਸਟੂਡੈਂਟਸ ਨੂੰ ਦਿੱਤੀ, ਇਨਫੋਰਮੇਸ਼ਨ ਦਿੱਤੀ। ਕੋਈ ਹੋਰ ਕਲੈਰਿਟੀ ਚਾਹੀਦੀ ਹੈ ਸਟੂਡੈਂਟਸ ਨੂੰ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਤੀਰਥ ਜੀ ਦੇ ਨਾਲ ਗੱਲ ਕਰੋ। ਜਿਨ੍ਹਾਂ ਨੇ ਹੁਣ ਫਾਈਲਾਂ ਲਾਉਣੀਆਂ ਨੇ, ਤੁਸੀਂ ਇੱਥੋਂ ਹੀ ਕਾਲਜ ਤੇ ਕੋਰਸ ਤੈਅ ਕਰਨਾ, ਉੱਥੇ ਜਾ ਕੇ ਕਾਲਜ ਨਹੀਂ ਬਦਲਣਾ। ਉੱਥੇ ਜਾ ਕੇ ਕਾਲਜ ਬਦਲੋਗੇ ਤੇ ਤੁਸੀਂ ਵੀ ਫਿਰ ਮੁਸੀਬਤਾਂ 'ਚ ਰਹੋਗੇ। ਜਿਹੜੇ ਜਿਹੜੇ ਵਿਦਿਆਰਥੀ ਜਿਹੜੇ ਕਾਲਜ 'ਚ ਗਏ ਉਸੇ ਕਾਲਜ 'ਚ ਪੜ੍ਹ ਰਹੇ ਨੇ, ਰੈਗੂਲਰ ਪੜ੍ਹ ਰਹੇ ਨੇ, ਉਹਨਾਂ ਨੂੰ ਕੋਈ ਮੁਸੀਬਤ ਨਹੀਂ ਕੈਨੇਡਾ 'ਚ, ਕੰਮ ਦੇਰ ਸਵੇਰ ਮਿਲਦਾ।
ਸਰ, ਇੱਕ ਇੱਕ ਮੈਂ ਅਨਾਉਂਸਮੈਂਟ ਹੋਰ ਇੱਥੇ ਦੇ ਦੇਵਾਂ। ਪ੍ਰਾਈਵੇਟ ਕਾਲਜ ਪਹਿਲੀ ਗੱਲ ਤਾਂ ਅਵੋਇਡ ਕਰੋ ਜਾਣਾ।
ਜੀ
ਜਿਹੜੇ ਬੱਚੇ ਉੱਥੇ ਗਏ ਵੀ ਨਾ ਪ੍ਰਾਈਵੇਟ ਕਾਲਜ, ਮੈਂ ਕਹੂੰਗਾ ਬੇਟਾ ਉਸ ਕਾਲਜ ਫੀਸ ਜੇ ਦਿੱਤੀ ਆ ਪੂਰੀ ਪੜ੍ਹਾਈ ਕਰ ਲਓ, ਠੀਕ ਹੈ। ਨਵਾਂ ਬੱਚਾ ਤਾਂ ਯਾਰ ਅਵੋਇਡ ਕਰੇ, ਕਿਉਂਕਿ ਸਰਕਾਰੀ ਕਾਲਜ ਨੇ ਆਪਣੀਆਂ ਰਿਕੁਆਇਰਮੈਂਟਾਂ ਘਟਾਤੀਆਂ, ਤਕਰੀਬਨ ਦਿੰਦੇ ਪਏ ਐਡਮਿਸ਼ਨ। ਸੋ ਬਟ ਜੇ ਪ੍ਰਾਈਵੇਟ ਕਾਲਜ ਪੁਰਾਣੇ ਬੱਚੇ ਵੀ ਗਏ, ਜਿਹੜੇ ਪੇਰੈਂਟਸ ਗਏ, ਕਾਹਲੀ ਨਾ ਕਰਨ, ਪੂਰੀ ਪੜ੍ਹਾਈ ਕਰ ਖਤਮ ਕੀਤੀ ਹੋਵੇ, ਸਰਟੀਫਿਕੇਟ ਹੋਣ, ਗੈਪ ਹੋਣ, ਦੁਬਾਰਾ ਪੜ੍ਹੋ, ਕੋਈ ਪ੍ਰੋਬਲਮ ਤੁਹਾਨੂੰ ਵੀ ਨਹੀਂ ਆਉਂਦੀ। ਸੋ ਇਹ ਵੀ ਬੱਚਾ ਡਰ ਨਾ ਜਾਵੇ ਕਿ ਮੇਰੇ ਤੋਂ ਕੋਈ ਗਲਤੀ ਹੋ ਗਈ ਜਾਂ ਕੁਛ ਹੋਇਆ। ਗਲਤੀ ਤਾਂ ਹੀ ਹੋਣੀ ਆ, ਇੱਕੋ ਚੀਜ਼ ਬਾਰ-ਬਾਰ ਮੈਂ ਕਹਿੰਦਾ, ਸਟੱਡੀ visa ਮਿਲਿਆ ਪੜ੍ਹਨ ਨੂੰ, ਚਾਹੇ ਪ੍ਰਾਈਵੇਟ ਪ੍ਰਾਈਵੇਟ ਕਾਲਜ, ਸਰਕਾਰੀ ਕਾਲਜ, ਯੂਨੀਵਰਸਿਟੀ, ਜੇ ਪੜ੍ਹਾਈ ਨਹੀਂ ਕੀਤੀ ਹੋਈ ਤਾਂ ਪ੍ਰੋਬਲਮ ਆ, ਜੇ ਪੜ੍ਹਾਈ ਕੀਤੀ ਹੋਈ ਤਾਂ ਇੱਕ ਪੈਸੇ ਦੀ ਪ੍ਰੋਬਲਮ।
ਬਿਲਕੁਲ ਠੀਕ ਹੈ। ਜੇ ਤੁਸੀਂ ਇੱਕ ਪੜ੍ਹਾਈ ਮੁਕੰਮਲ ਕਰ ਲਈ ਤੇ ਉਹਦੇ ਨਾਲ ਤੁਹਾਡੇ ਰਾਹ ਖੁੱਲ ਜਾਣਗੇ। So thank you so much Tirath ji, ਤੁਸੀਂ ਫਿਰ ਸਮਾਂ ਕੱਢਿਆ, ਸਟੂਡੈਂਟਸ ਨੂੰ ਅਵੇਅਰ ਕੀਤਾ। ਫਿਰ ਮੁਲਾਕਾਤ ਹੁੰਦੀ ਹੈ ਜੀ, ਧੰਨਵਾਦ।
Thank you.